ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਇੱਥੇ ਕੰਨੇ ਭੁੱਖੇ ਫਿਰਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤਮੀ ਤਣ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਜਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਜਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਟ੍ਰਿਬਿਊਟ ਜਿਹੜਾ ਅੱਜ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਨੇ ਉਹਦੇ ਦਿਲਾਂ ਨੂੰ ਜਿਹੜੀ ਧੜਕਣ ਬਣ ਚੁੱਕੇ ਨੇ। ਅੱਜ ਉਹਦੀ ਯਾਦ ਨੂੰ ਜਿਹੜਾ ਅੱਜ ਗਾਣਾ ਵੀ ਆਇਆ ਉਹਨੂੰ ਵੀ ਤਾਜ਼ਾ ਕੀਤਾ ਕਿ ਜੇ ਕਰੇਗਾ ਤਰੱਕੀ ਪੁੱਤੀ ਹਾਈ ਰੇਟ ਮਿਲੂਗੀ। ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹਦੀ ਯਾਦ ਨੂੰ ਉਹਨੇ ਗੱਭਰੂ ਨੇ ਤਾਜ਼ਾ ਕਰਿਆ। ਉਹਦਾ ਅੱਜ ਜਨਮ ਦਿਨ ਸੀ ਵੀ ਕਿ ਉਨੱਤੀ ਮਈ ਨੂੰ ਉਹਦਾ ਜਿਹੜਾ ਕਿ ਪਿਛਲੇ ਦੋ ਸਾਲਾਂ ਤੋਂ ਹੱਕ ਦੇ ਜਿਹੜੇ ਦੇਖ ਸਕਦੇ ਹੋ ਉਹ ਦੁਨੀਆ ਤੋਂ ਨਹੀਂ ਰਿਹਾ, ਪਰ ਦਿਲਾਂ ਦੀ ਧੜਕਣ ਅੱਜ ਵੀ ਉਹ ਬੱਚੇ ਬੱਚੇ ਦੀ ਧੜਕਣ ਦਿਲਾਂ 'ਚ ਹੋ ਰਿਹਾ, ਜਿਹੜੇ ਕਿ ਇੱਕ ਚੰਗੀ ਸੋਚ ਨੂੰ ਲੈ ਕੇ ਆਉਣ ਵਾਲਾ ਜਿਹੜਾ ਫਿਊਚਰ ਉਹ ਇਹਨਾਂ ਸਾਰੇ ਨੌਜਵਾਨਾਂ ਦਾ ਹੋਵੇਗਾ। ਆਪਾਂ ਉਸ ਅੱਗੇ ਅਰਦਾਸ ਕਰਦੇ ਹਾਂ ਗੱਭਰੂ ਕਿ ਉਹਦੀ ਸ਼ਾਂਤੀ ਜਿਹੜੀ ਆਤਮਾ ਨੂੰ ਜ਼ਰੂਰ ਮਿਲੇ, ਤਾਂ ਜੋ ਬੱਚਿਆਂ ਨੂੰ ਵੀ ਅੱਗੇ ਤੋਂ ਇਹ ਵੱਧ ਚੜ੍ਹ ਕੇ ਮਿਲੇ। ਅੱਜ ਦੇਖ ਸਕਦੇ ਹਾਂ ਸੱਚੀ।
ਸੋ ਬਹੁਤ ਬਹੁਤ ਧੰਨਵਾਦ ਸਾਰੀ ਹੀ
ਇਧਰ ਤੂੰ ਇਧਰ ਆ।
ਰਵਿਦਾਸ ਫੁਲਵਾੜੀ ਤੋਂ ਜਿੰਨੀ ਵੀ ਸੰਗਤ ਨੇ ਅੱਜ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਜਿਹੜੀ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੀ ਸੇਵਾ ਕੀਤੀ ਹੈ,
ਬਾਬਾ ਮੜੇ ਮੜੇ ਹੋਰ ਤਾਂ
ਇਹ ਸਿਹਰਾ ਉਸ ਯੋਧੇ ਨੂੰ ਜਾਂਦਾ ਜਿਹਨੇ ਇੱਕ ਨਿੱਕੇ ਜਿਹੇ ਪਿੰਡ ਵਿੱਚ ਉੱਠ ਕੇ ਪੂਰੀ ਵਰਲਡ ਦੇ ਵਿੱਚ ਆਪਣਾ ਨਾਮ ਚਮਕਾਇਆ। ਅੱਜ ਇਤਿਹਾਸ ਦੇ ਵਿੱਚ ਉਹ ਸੁਨਹਿਰੀ ਪੰਨਿਆਂ ਵਿੱਚ ਲਿਖਿਆ ਗਿਆ ਉਸ ਨਾਮ ਸਾਰੀ ਦੁਨੀਆ ਦੇ ਬੱਚੇ ਬੱਚੇ ਦੇ ਹਰ ਇੱਕ ਇਨਸਾਨ ਦੇ ਦਿਲ ਤੇ ਜਿਹੜੇ ਹਰ ਇੱਕ ਰੂਹ ਦੇ ਉੱਤੇ ਜਿਹੜੇ ਰਾਜ ਕਰਿਆ। ਸੋ ਉਹ ਇਨਸਾਨ ਜਿਹੜਾ ਆਪਾਂ ਨੂੰ ਸਦਾ ਲਈ ਇਸ ਦੁਨੀਆ ਤੋਂ ਤਾਂ ਛੱਡ ਗਿਆ, ਪਰ ਦਿਲਾਂ ਚੋਂ ਕਦੋਂ ਨਹੀਂ ਨਿਕਲ ਸਕਦਾ। ਇੱਕ ਵਾਰੀ ਜ਼ੋਰ ਦਾ ਜੈਕਾਰਾ ਲਾਇਓ ਉਸ ਨਾਂ ਤੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁਰੇ, ਜਾਲੀ ਮੱਤਰੀ ਹਿੰਦ ਕੁਰੇ। Sidhu Moose Wala tribute ਜਿਹੜੇ ਛਬੀਲ ਸਾਰੇ ਹੀ ਇਸ ਜੰਗ ਯੂਥ ਜਿਹੜੇ ਮੈਨਾਂ ਨੇ ਲਾਈ ਹੈ, ਸਾਰੇ ਜਿੰਨੇ ਵੀ ਅੱਜ ਸਾਡੇ ਨਾਲ ਆਰਗੇਨਾਈਜੇਸ਼ਨ ਇਸ ਦੇ ਪ੍ਰਧਾਨ ਸਾਹਿਬ, ਸੋ ਜਿਹੜਾ ਇਹ ਸਿਹਰਾ ਬਾਈ ਗੁਰਦੀਪ ਨੂੰ ਜਾਂਦਾ ਜਿਹਨੇ ਸਵੇਰ ਤੋਂ ਲੈ ਕੇ ਸੋ ਨਾ ਉਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਨਾਲ ਹੀ ਫਨਕਾਰ ਤੋਂ ਪਹੁੰਚੇ ਹੋਏ ਲਾਈਵ fankaar tv Gurcharan Singh ji ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਲਾਈਵ ਕਰਕੇ ਉਸ ਨਿਮਾਣੀ ਜੀ ਨੂੰ ਫੇਰ ਤੋਂ ਦੁਬਾਰਾ ਜਿਹੜਾ ਇਸ ਦੁਨੀਆ ਤੇ ਉਹਦੀ ਯਾਦ ਨੂੰ ਆਪਾਂ ਤਾਜ਼ਾ ਕੀਤਾ ਅੱਜ। ਸੋ ਜਿੰਨੀ ਵੀ ਸੰਗਤ ਆ ਉਹਨੂੰ ਯਾਦ ਰੱਖਿਓ, ਉਹਦੇ ਗਾਣਿਆਂ ਨੂੰ ਸੁਣਦੇ ਰਹੋ। ਜਿਸ ਤਰ੍ਹਾਂ ਪੁਰਾਣੇ ਪੁਰਾਤਨ ਸਮੇਂ ਵਿੱਚ ਜਾਈਏ ਚਮਕੀਲਾ, ਸੋ ਅੱਜ ਦਾ ਆਪਣਾ ਜਿਹੜਾ ਡਿਊਟ ਸੀ ਉਹ ਸਿੱਧੂ ਮੂਸੇਵਾਲਾ ਚਮਕੀਲਾ ਸੀ। ਸੋ ਉਹਦੇ ਗਾਣੇ ਵੀ ਜਿਹੜੇ ਕਿ ਪੱਕੇ ਕਿ ਅਸੀਂ ਟੌਂਕਾ ਵੀ ਨਹੀਂ ਦੇਣਾ, ਤੁਸੀਂ ਪਾਣੀ ਮੰਗਦੇ ਹੋ। ਕਿੰਨਾ ਸੋਹਣਾ ਇਸ ਬਈ ਗਾਣਾ ਜਿਹੜਾ ਗਾ ਕੇ ਗਿਆ। ਪੰਜਾਬ ਸਰਕਾਰ ਨੂੰ ਧਮਕ ਪਾ ਕੇ ਗਿਆ ਕਿ ਆਪਾਂ ਦੂਸਰੇ ਰਾਜਾਂ ਨੂੰ ਕੀ ਦੇ ਰਹੇ, ਆਪਣੇ ਰਾਜ ਕੁਝ ਨਹੀਂ ਦੇ ਸਕਦੇ। ਸੋ ਉਹਦੇ ਗਾਣਿਆਂ 'ਚ ਸੱਚਾਈ ਸੀ। ਮਾਈ ਭਾਗੋ ਦਾ ਗਾਣਾ ਗਾਇਆ ਉਹਨੇ, ਬਾਬਾ ਦੀਪ ਸਿੰਘ ਦਾ ਗਾਣਾ ਗਾਇਆ, ਸਰਬੰਸਦਾਨੀਆਂ ਦਾ ਗਾਣਾ ਗਾਇਆ। ਸੋ ਜਿੰਨੇ ਵੀ ਉਹਨੇ ਸੌਂਗ ਡਿਊਟ ਕਰੇ ਨੇ ਦੁਬਾਰਾ ਜ਼ਰੂਰ ਰਿਪੀਟ ਕਰਿਆ ਕਰੋ। ਸੋ ਅੱਜ ਜਿਹੜੀ ਇਹ ਸਬੀਲ ਹੈ ਉਹਨੂੰ ਟ੍ਰਿਬਿਊਟ ਕਰਦੇ ਆਪਾਂ, ਉਹਨੂੰ ਸਲਾਮ ਕਰਦੇ ਹਾਂ। ਉਹ ਵੀ ਕਿਸੇ ਮਾਂ ਦਾ ਪੁੱਤ ਸੀ ਜਿਹੜਾ ਕਿ ਆਪਣੇ ਤੋਂ ਸਦਾ ਲਈ ਵਿਛੜ ਗਿਆ, ਪਰ ਉਹਦੀ ਆਤਮਾ ਨੂੰ ਦੁਬਾਰਾ ਠੰਡਾ ਕਰਨ ਲਈ ਜਿਹੜਾ ਅੱਜ ਦਾ ਜਨਮ ਦਿਨ ਸੀ ਉਹ ਦੁਬਾਰੇ ਜਿਹੜਾ ਜੋ ਉਹਨਾਂ ਦੇ ਘਰ ਆਪਾਂ ਮਨਾ ਰਹੇ ਹਾਂ ਸਾਰੇ। ਤੁਸੀਂ ਸਾਰੇ ਇਸ ਫੁੱਲਵਾੜੀ ਦੇ ਆਰਗੇਨਾਈਜੇਸ਼ਨ ਨੂੰ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਜਿਹੜੀ ਸਵੇਰ ਤੋਂ ਲੈ ਕੇ ਨਾਲ ਹੀ ਸਾਡੇ ਚੈਨਲ ਤੇ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। fankaar tv ਸੋ ਜੋ ਕਿ ਹਰ ਇੱਕ ਜਿਹੜੇ ਕਿ ਨਿੱਕੇ ਮੋਟੇ ਆਪਾਂ ਜੋ ਫੰਕਸ਼ਨਾਂ ਨੂੰ ਕਵਰ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਇਸੇ ਤਰ੍ਹਾਂ ਜੋ ਸਵੇਰ ਤੋਂ ਸੇਵਾ ਕਰਦੇ ਇਸੇ ਤਰ੍ਹਾਂ ਲੱਗੇ ਰਹੋ। ਨਾਲ ਹੀ ਉਹਦੇ ਜਿਹੜੇ ਆਪਾਂ ਉਹਦੀ ਯਾਦ ਨੂੰ ਤਾਜ਼ਾ ਰੱਖਣਾ ਜ਼ਰੂਰ ਹਰ ਸਾਲ ਇਸ ਵੀਰ ਲਾਇਆ ਕਰੋ। ਦਸਾਂ ਨੌਂ ਦੀ ਕਿਰਤ ਕਮਾਈ ਦਾ ਕੁਝ ਹਿੱਸਾ ਆਪਾਂ ਦੂਸਰੇ ਲਈ ਕੱਢਾਂਗੇ, ਉਹ ਦਾਨ ਪੁੰਨ ਦੇ ਵਜੋਂ ਜਿਹੜਾ ਵਰਤਿਆ ਜਾਂਦਾ। ਤੁਸੀਂ ਸਾਰਿਆਂ ਨੇ ਜਾਂਦਿਆਂ ਹੋਇਆਂ ਨੇ ਵੀ ਸੇਵਾ ਕਰਨੀ, ਹੁਣ ਵੀ ਮਨ ਤਨ ਨਾਲ ਸੇਵਾ ਕਰਿਓ। ਜਿੰਨੀ ਵੀ ਸੰਗਤ ਆਉਂਦੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਦਸ ਪੰਜ ਹਿੱਸਾ ਜ਼ਰੂਰ ਪਾ ਕੇ ਜਾਇਓ, ਤਾਂ ਜੋ ਅਗਲੇ ਸਾਲ ਵੀ ਇਸੇ ਤਰ੍ਹਾਂ ਇਸੇ ਦਿਨ ਆਪਾਂ ਦੁਬਾਰਾ ਇੰਨੀ ਇਕੱਠ ਦੇ ਨਾਲ ਜਿਹੜੀ ਸੇਵਾ ਤਨ ਮਨ ਦੇ ਨਾਲ ਕੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਾਲ ਆਪਾਂ ਬਾਈਆਂ ਦੇ ਨਾਲ ਵੀ ਗੱਲ ਕਰਦੇ ਹਾਂ ਜਿਹੜੇ ਸਵੇਰ ਤੋਂ ਇਸ ਸੇਵਾ ਦੇ ਵਿੱਚ ਸਰਗਰਮ ਨੇ। ਸੋ ਬਾਈ ਕਾਲਾ ਸਿੰਘ ਜੀ ਮੈਂਬਰ, ਨਾਲ ਬਾਈ ਮੋਹਣੀ ਰਵਿਦਾਸ ਭਗਤ ਕਮੇਟੀ ਦਾ ਪ੍ਰਧਾਨ ਸਾਹਿਬ ਨੇ, ਨਾਲ ਬਾਈ ਗੁਰਦੀਪ ਜੀ, ਨਾਲ ਜਿੰਨੇ ਵੀ ਹੋਰ ਨੇ ਸਾਡੇ ਰਾਜੂ ਵਰਗੇ, ਨਾਲ ਬਾਈ ਮਦਨ ਵਰਗੇ ਜਿਨ੍ਹਾਂ ਦਾ ਅਸੀਂ ਬਹੁਤ ਧੰਨਵਾਦ, ਨਾਲ ਬੀਟੇ ਵਰਗੇ ਜਿੰਨੇ ਸਾਰੇ ਕਈਆਂ ਦੇ ਨਾਂ ਨਹੀਂ ਜਾਣਦੇ, ਕਾਲੇ ਵਰਗੇ ਜਿਨ੍ਹਾਂ ਦੇ ਵੀ ਨਾਂ ਜਾਣਦੇ, ਹੋਬੀ ਵਰਗਿਆਂ ਦੇ, ਸਿਕੰਦਰ ਵਰਗਿਆਂ ਦੇ, ਸਾਰੇ ਜਿਹੜੇ ਇਹ ਟੀਮ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿੰਨੀ ਵੀ ਸੰਗਤ ਹੈ ਜਿਹਦੇ ਨਹੀਂ ਨਾਂ ਬੋਲੇ ਉਹ ਵੀ ਅਸੀਂ ਆਪਦੇ ਤੋਂ ਵੱਧ ਉਹਨਾਂ ਨੂੰ ਚਾਹੁੰਦੇ ਹਾਂ, ਦਿਲਾਂ ਦੀ ਧੜਕਣ ਉਹ ਸਾਡੇ ਜਿਨ੍ਹਾਂ ਨੇ ਰਾਜ ਕੀਤਾ। ਸੋ ਅਸੀਂ ਹੁਣ ਥੋੜੇ ਜਿਹੇ ਇਹਨਾਂ ਦੇ ਮੈਂਬਰਾਂ ਨਾਲ ਵੀ ਗੱਲ ਕਰਦੇ ਹਾਂ ਵੀ ਸਵੇਰ ਤੋਂ ਤੁਸੀਂ ਜਿਹੜਾ ਸਬੀਲ ਦੇ ਵਿੱਚ ਸ਼ਿਰਕਤ ਕੀਤਾ ਵੀ ਕਿੰਨਾ ਕੁ ਹਿੱਸਾ ਜਿਹੜਾ ਸੰਗਤ ਨੇ ਤੁਹਾਨੂੰ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਅੱਜ ਸਿੱਧੂ ਮੂਸੇਵਾਲੇ ਬਾਈ ਦਾ ਗੀਤ ਆਇਆ ਸੀ। ਬਾਈ ਜੀ ਨੇ ਅੱਗੇ ਵੀ ਪਿਛਲੇ ਸਾਲ ਵੀ ਅਸੀਂ ਗਿਆਰਾਂ ਤਰੀਕ ਨੂੰ ਛਬੀਲ ਲਾਈ ਸੀ, ਬਾਈ ਜੀ ਦਾ ਗੀਤ ਆਇਆ ਸੀ, ਤੇ ਐਤਕੀ ਵੀ ਅਸੀਂ ਬਾਈ ਜੀ ਦਾ ਗੀਤ ਆਇਆ, ਐਤਕੀ ਵੀ ਗਿਆਰਾਂ ਤਰੀਕ ਨੂੰ ਛਬੀਲ ਲਾਈ ਆ ਤੇ ਬਹੁਤ ਬਹੁਤ ਸੇਵਾ ਕਰੀ ਆ, ਤਨੋਂ ਮਨੋਂ ਸੇਵਾ ਕਰਦੇ ਆ ਤੇ ਧੰਨਵਾਦ।
ਜਦੋਂ ਵੀ ਬਾਈ ਦਾ ਗੀਤ ਆਊਗਾ, ਅਸੀਂ ਉਦੋਂ ਵੀ ਛਬੀਲ ਲਾਇਆ ਕਰਾਂਗੇ।
ਨਾਲ ਨਾਲ ਬਾਈ ਦਾ ਬਹੁਤ ਵਧੀਆ ਬਿਆਨ ਆ ਕਿ ਜਿਸ ਦਿਨ ਉਹਦਾ ਗਾਣਾ ਹੈ, ਪਿਛਲੇ ਵਾਲੇ ਸਾਲ ਵੀ ਗਿਆਰਾਂ ਨੂੰ ਵੀ ਆਪਾਂ ਛਬੀਲ ਲਾਈ ਆ। ਸੋ ਤੁਸੀਂ ਜਿਹੜੇ ਆਉਣ ਵਾਲੀ ਜਨਰੇਸ਼ਨ ਪੀੜ੍ਹੀ ਆ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਰਾਹੀਂ? ਨਾਲ ਹੀ ਵੀ ਸਿੱਧੂ ਮੂਸੇਵਾਲਾ ਜਿਸ ਤਰ੍ਹਾਂ ਦੁਨੀਆ ਤੋਂ ਚੱਲ ਗਿਆ, ਉਹਦੇ ਬਾਰੇ ਤੁਸੀਂ ਕੀ ਚਾਹੁੰਦੇ ਹੋ, ਉਹਦਾ ਕੀ ਘਾਟਾ ਆਪਾਂ ਨੂੰ ਮਹਿਸੂਸ ਹੋ ਸਕਦਾ? ਆਪਾਂ ਗੱਲਾਂ ਬਾਤਾਂ ਵੀ ਕਰਾਂਗੇ, ਨਾਲ ਸੰਗਤ ਨਾਲ ਜ਼ਰੂਰ ਜੁੜ ਕੇ ਰਹੀਏ। ਤੁਸੀਂ ਸਾਡੇ ਚੈਨਲ ਨਾਲ ਵੀ ਜ਼ਰੂਰ ਜੁੜ ਕੇ ਰਹੋ। ਨਾਲ ਅਸੀਂ ਸੰਗਤ ਦੇ ਜਿੰਨੇ ਵੀ ਇੱਥੇ ਦੇ ਨੁਮਾਇੰਦੇ ਨੇ, ਸੇਵਾਦਾਰ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਰਦਾਰ ਜੀ ਖੜੇ, ਇਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਈ ਨੌਜਵਾਨਾਂ ਵੀਰਾਂ ਨੇ ਬਹੁਤ ਉਪਰਾਲਾ ਕਰਕੇ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਮਨਾਉਣ ਖਾਤਰ ਇਹਨਾਂ ਦਾ ਬਹੁਤ ਤਨ ਮਨ ਜ਼ੋਰ ਲੱਗਿਆ ਦਾ। ਮਹੀਨਾ ਪਹਿਲੀ ਤਿਆਰੀਆਂ ਕਰਨ ਲੱਗ ਜਾਂਦੇ ਨੇ ਪਤੰਦਰ ਵੀ ਬਾਈ ਦੀ ਆਪਾਂ ਯਾਦ ਮਨਾਉਣੀ ਆ। ਮੇਰੇ ਤਾਂ ਬਾਈ ਉੱਥੇ ਸਹੁਰੇ ਵੀ ਨੇਗੇ ਮੂਸੇ ਪਿੰਡ, ਤੇ ਮੈਂ ਤਾਂ ਇਹਨਾਂ ਨਾਲ ਖੜਦਾ ਮੋਢੇ ਨਾਲ ਮੋਢਾ ਲਾ ਕੇ ਵੀ ਬਾਰ ਬਾਈ ਦੀ ਯਾਦ ਮਨਾਉਂਦੇ ਆਪਾਂ, ਆਏ ਸਾਲ ਯਾਦ ਮਨਾਉਂਦੇ ਆ ਬਾਈ ਦੀ ਆਪਾਂ, ਬਾਅਦ ਚੜ ਕੇ ਮਨਾਵਾਂਗੇ, ਅੱਗੇ ਤੋਂ ਵੀ ਮਨਾਵਾਂਗੇ, ਬਾਈਆਂ ਦੇ ਨਾਲ ਖੜਾਂਗੇ। ਬਾਈ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਅੱਜ ਸਾਡੇ ਧੌਲਾ ਨਗਰ ਬੰਨਿਓ ਵੀ ਨੇ ਤੇ ਸਾਡੇ ਰਮਦਾਸ ਕਮੇਟੀ ਧੌਲਾ ਇਹਨਾਂ ਵੱਲੋਂ ਵੀ ਨੇ, ਸਾਰੀ ਸੰਗਤ ਸਾਨੂੰ ਸਹਿਯੋਗ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਬਾਈ ਦਾ ਸਵਾਲ ਸੀ ਕਿ ਹਰ ਸਾਲ ਲਾਉਂਦੇ ਰਹਾਂਗੇ। ਜਿਸ ਤਰ੍ਹਾਂ ਤੁਸੀਂ ਰਵਿਦਾਸ ਕਮੇਟੀ ਦੇ ਨਾਲ ਜੁੜੇ ਹੋਏ ਹੋ, ਇੱਕ ਹਾੜ ਨੂੰ ਉਹਨਾਂ ਦਾ ਸ਼ਹੀਦੀ ਦਿਵਸ ਹੈ, ਇੱਕ ਹਾੜ ਨੂੰ ਜਿਹੜਾ ਰਵਿਦਾਸ ਕਿ ਬਹੁਤ ਜਨਮ ਵਿਸੜੇ ਤੇ ਮਾਧੋ ਜਨਮ ਤੁਮਾਰੇ ਲਿਖੀ। ਇੱਕ ਤਰੀਕ ਨੂੰ, ਇੱਕ ਹਾੜ ਨੂੰ ਜਿਹੜਾ ਉਹਨਾਂ ਦਾ ਜਨਮ, ਜਿਹੜਾ ਸ਼ਹੀਦੀ ਦਿਹਾੜਾ, ਕੀ ਤੁਸੀਂ ਉਸ ਦਿਨ ਵੀ ਇਹ ਇਸੇ ਤਰ੍ਹਾਂ ਛਬੀਲ ਲਾ ਸਕਦੇ ਹੋ?
ਹਾਂਜੀ ਹਾਂਜੀ, ਛਬੀਲ ਲਾਉਂਦੇ ਰਵਾਂਗੇ ਅਸੀਂ। ਜਦੋਂ ਵੀ ਵੀਰ ਦਾ ਗਾਣਾ ਆਊਗਾ ਉਦੋਂ ਛਬੀਲ ਲਾਵਾਂਗੇ। ਰਵਿਦਾਸ ਜੀ ਦਾ ਜਨਮ ਦਿਨ ਆਊਗਾ ਉਦੋਂ ਵੀ ਛਬੀਲ ਲਾਉਂਦੇ ਰਵਾਂਗੇ। ਜਦੋਂ ਵੀ ਵੀਰ ਦਾ ਗਾਣਾ ਆਊਗਾ ਅਸੀਂ ਛਬੀਲ ਲਾਉਂਦੇ ਰਵਾਂਗੇ।
ਸੋ ਬੜਾ ਚੰਗਾ ਲੱਗਿਆ ਜਿੰਨੇ ਵੀ ਇੱਥੇ ਬਾਈ ਨੇ ਸਾਰਿਆਂ ਨਾਲ ਗੱਲ ਕਰਕੇ। ਸੋ ਦੁਬਾਰਾ ਤੋਂ ਫੇਰ ਮੈਂ ਰਿਪੀਟ ਕਰਦਾ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਫਨਕਾਰ ਲਾਈਵ ਟੀਵੀ ਤੋਂ ਅਸੀਂ ਸਿੱਧਾ ਤੁਹਾਡੇ ਨਾਲ ਜੁੜੋ ਅੱਜ ਇਸ ਛਬੀਲ ਦੇ ਨਾਲ ਜੁੜੇ ਹਾਂ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਤੁਹਾਡੇ ਚੈਨਲ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਆਏ, ਸਾਨੂੰ ਲੋਕਾਂ ਅੱਗੇ ਕੀਤਾ, ਸਾਡੇ ਪਿੰਡ ਦੀ ਥੋੜ੍ਹੀ ਜਿਹੀ ਜਾਣ ਪਛਾਣ ਵਧਾਈ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਸਾਡੇ ਕੋਲ ਪਹੁੰਚਣ ਦੀ ਵੀਰੇ। ਸਤਿ ਸ਼੍ਰੀ ਅਕਾਲ ਜੀ।
ਨਾਲ ਹੀ ਅਸੀਂ ਉਸ ਇਨਸਾਨ ਨਾਲ ਵੀ ਮਿਲਾਉਣਾ ਚਾਹੁੰਦੇ ਹਾਂ, ਗੁਰਦੀਪ, ਜਿਹਨੇ ਕਿ ਸਵੇਰ ਤੋਂ ਲੈ ਕੇ ਇੱਕ ਵੱਡੀ ਸੇਵਾਵਾਂ, ਉਹ ਜ਼ਰੂਰ ਮੇਰੇ ਨਾਲ ਬਾਈ ਮਾਈਕ ਤੇ ਇੱਕ ਗੱਲ ਕਰ ਸਕੇ। ਅਸੀਂ ਉਹਦੀ ਦਿਲ ਦੀ ਕੀ ਤਮੰਨਾ ਉਹ ਵੀ ਜਾਣਨਾ ਚਾਹੁੰਦੇ ਹਾਂ ਵੀ ਉਹ ਬਾਈ ਨੇ ਸਵੇਰ ਤੋਂ ਜਿਹੜੀ ਵੱਡੀ ਸ਼ਾਗਿਰਦ ਆ, ਕਹਿੰਦੇ ਵੀ ਉਹਦੇ।
ਮਹਿੰਗਾ ਦੀ ਓ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ। ਸ਼ੁਕਰ ਕਰਾਂ ਮੈਂ ਹਰਦਮ ਤੇਰਾ, ਜੋ ਮੰਗਿਆ ਸੋ ਪਾਇਆ। ਮਨ ਚਿੱਤ ਲਾ ਕੇ ਕੀਤੀਆਂ ਹੋਵਣ ਉਹਦੇ ਘਰੇ ਅਰਦਾਸਾਂ, ਆਪੇ ਪੂਰਨ ਬਾਬਾ ਨਾਨਕ ਕਰਦਾ ਸਭ ਦੀਆਂ ਆਸਾਂ। ਕਰਦਾ ਸਭ ਦੀਆਂ ਆਸਾਂ, ਕਰਦਾ ਸਭ ਦੀਆਂ ਆਸਾਂ, ਕਰਦਾ ਸਭ ਦੀਆਂ ਆਸਾਂ, ਕਰਦਾ ਸਭ ਦੀਆਂ ਆਸਾਂ। ਮਨ ਚਿੱਤ ਲਾ ਕੇ ਕੀਤੀਆਂ ਹੋਵਣ ਉਹਦੇ ਘਰੇ ਅਰਦਾਸਾਂ, ਆਪੇ ਪੂਰਨ ਬਾਬਾ ਨਾਨਕ ਕਰਦਾ ਸਭ ਦੀਆਂ ਆਸਾਂ। ਸਭ ਦੇ ਦਿਲਾਂ ਦੀਆਂ ਜਾਣੇ ਮੂੰਹੋਂ ਬੋਲਣ ਨਹੀਂ ਦਿੰਦਾ, ਤੇਰਾ ਤੇਰਾ ਤੋਲਣ ਵਾਲਾ ਡੋਲਣ ਨਹੀਂ ਦਿੰਦਾ।
ਹੈਲੋ ਹੈਲੋ
ਬਾਬਾ ਨਾਨਕ ਮੇਰਾ ਕਦੇ ਵੀ ਡੋਲਣ ਨਹੀਂ ਦਿੰਦਾ, ਤੇਰਾ ਤੇਰਾ ਤੋਲਣ ਵਾਲਾ ਡੋਲਣ ਨਹੀਂ ਦਿੰਦਾ। ਬਾਬਾ ਨਾਨਕ ਮੇਰਾ ਕਦੇ ਵੀ ਡੋਲਣ ਨਹੀਂ ਦਿੰਦਾ।
ਦਿਲਾਂ ਦੀ ਧੜਕਣ ਬਣ ਚੁੱਕੇ। ਅੱਜ ਆਪਾਂ ਪਿੰਡ ਧੌਲਾ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਟੁਰ ਕੇ ਜਦੋਂ ਤੱਕ ਜਿਉਂ ਜੱਟ ਦਿਲਾਂ ਉੱਤੇ ਰਾਜ ਕਰੂਗਾ। ਅੱਜ ਦੇਖ ਸਕਦੇ ਹੋ ਮੇਰੀ ਬੈਕ ਸਾਈਡ ਤੇ ਕਿ ਪਿੰਡ ਧੌਲੇ ਵਿੱਚ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਜਿਹੜੀ ਤਾਜ਼ਾ ਕਰਦਿਆਂ ਹੋਇਆਂ ਬਾਈ ਦੀ ਦਿਲਾਂ ਦੀ, ਜਿਹੜੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ, ਉਹ ਤੁਸੀਂ ਦੇਖ ਸਕਦੇ ਹੋ। ਅੱਜ ਆ ਸਾਰਿਆਂ ਦੇ ਕਿ ਉਹਦਾ ਅੱਜ ਜਨਮ ਦਿਨ ਵੀ ਹੈ ਤੇ ਨਾਲ ਹੀ ਪਿਛਲੇ ਉਨੱਤੀ ਮਈ ਨੂੰ ਜਿਹੜਾ ਕਿ ਉਹ ਦੁਨੀਆ ਤੋਂ ਅਲਵਿਦਾ ਕਹਿ ਗਿਆ, ਪਰ ਉਹ ਦੁਨੀਆ ਤੋਂ ਅਲਵਿਦਾ ਕਿਹਾ ਉਹਨਾਂ ਨੇ ਯਾਰਾਂ ਦੇ ਜਿਹੜੇ ਕਿ ਨੌਜਵਾਨਾਂ ਦੀ ਧੜਕਣ ਬਣਿਆ ਹੋਇਆ ਉਹ ਨੌਜਵਾਨ ਰਹਿੰਦੀ ਦੁਨੀਆ ਤੱਕ ਉਹ ਦਾ ਨਾਮ ਚੱਲੂਗਾ, ਉਹਦੇ ਗਾਣੇ ਵੱਜਣਗੇ, ਤਾਂ ਕਿ ਉਹਦੀ ਯਾਦ ਨੂੰ ਫੇਰ ਜ਼ਿਆਦਾਤਰ ਟਰਬੂਜ ਕਰਿਆ ਜਾਊਗਾ। ਤੁਸੀਂ ਅੱਜ ਅਸੀਂ ਲੰਘ ਰਹੇ ਸੀ, ਲੰਘਣ ਦੇ ਕਾਰਨ ਅਸੀਂ ਦੇਖਿਆ ਕਿ ਕਿੰਨਾ ਉਤਸ਼ਾਹ ਸੀ, ਸਾਡੀ ਵੀ ਮਨ ਜਿਹੜਾ ਭਰ ਆਇਆ ਸੀ, ਸੋਚਿਆ ਕਿ ਅਸੀਂ ਵੀ ਜ਼ਰੂਰ ਉਹਦੀ ਯਾਦ ਨੂੰ ਤਾਜ਼ਾ ਕਰੀਏ। ਸਾਡੇ ਚੈਨਲ ਤੇ ਅਸੀਂ ਸਿੱਧੂ ਮੂਸੇਵਾਲੇ ਯਾਦ ਨੂੰ ਸਮਰਪਿਤ ਜਿਹੜੀ ਅੱਜ ਛਬੀਲ ਆ, ਤੁਹਾਨੂੰ ਅੱਜ ਲਾਈਵ ਦਿਖਾ ਰਹੇ ਹਾਂ। ਸਾਡੇ ਚੈਨਲ ਨਾਲ ਜੁੜਨ ਨਾਲ fankaar tv ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਸ ਤੋਂ ਇਲਾਵਾ ਹੋਰ ਵੀ ਅਸੀਂ ਤੁਹਾਡੇ ਰੂਹ ਰੂਹ ਚੰਗੀਆਂ ਵੀਡੀਓ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਹੱਥੀਂ ਕਰਮ ਕਮਾਈਏ, ਉਹ ਬਾਬਾ ਨਾਨਕ ਕਹਿੰਦਾ। ਹੱਕ ਸੱਚ ਦੀ ਰੋਟੀ ਖਾਈਏ, ਬਾਬਾ ਨਾਨਕ ਕਹਿੰਦਾ। ਬਾਬਾ ਨਾਨਕ ਕਹਿੰਦਾ, ਬਾਬਾ ਨਾਨਕ ਕਹਿੰਦਾ, ਬਾਬਾ ਨਾਨਕ ਕਹਿੰਦਾ, ਬਾਬਾ ਨਾਨਕ ਕਹਿੰਦਾ। ਆਪਣੇ ਹੱਥੀਂ ਕਰਮ ਕਮਾਈਏ, ਉਹ ਬਾਬਾ ਨਾਨਕ ਕਹਿੰਦਾ। ਹੱਕ ਸੱਚ ਦੀ ਰੋਟੀ ਖਾਈਏ, ਬਾਬਾ ਨਾਨਕ ਕਹਿੰਦਾ। ਰਿਜ਼ਕ ਰਜੇ ਮਾਇਆ ਪੇ ਦੇਵੇ, ਤੋਲਣ ਨਹੀਂ ਦਿੰਦਾ। ਤੇਰਾ ਤੇਰਾ ਤੋਲਣ ਵਾਲਾ ਤੋਲਣ ਨਹੀਂ ਦਿੰਦਾ। ਬਾਬਾ ਨਾਨਕ ਮੇਰਾ ਕਦੇ ਵੀ ਤੋਲਣ ਨਹੀਂ ਦਿੰਦਾ। ਤੇਰਾ ਤੇਰਾ ਤੋਲਣ ਵਾਲਾ ਤੋਲਣ ਨਹੀਂ ਦਿੰਦਾ। ਬਾਬਾ ਨਾਨਕ ਮੇਰਾ ਕਦੇ ਵੀ ਤੋਲਣ ਨਹੀਂ ਦਿੰਦਾ। ਬਾਬਾ ਨਾਨਕ ਮੇਰਾ ਕਦੇ ਵੀ ਤੋਲਣ ਨਹੀਂ ਦਿੰਦਾ। ਬਾਬਾ ਨਾਨਕ ਮੇਰਾ ਕਦੇ ਵੀ ਤੋਲਣ ਨਹੀਂ ਦਿੰਦਾ। ਬਾਜੀਆਂ ਤੂੰ ਹਾਰੇ ਨੂੰ, ਬਾਜੀਆਂ ਤੂੰ ਹਾਰੇ ਨੂੰ ਜਿਤਾਈਆਂ ਮੇਰੇ ਮਾਲਕਾ, ਮਾਲਕਾ, ਮਾਲਕਾ। ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ। ਤੇਰੀ ਕਿਰਪਾ ਨਾਲ ਪਿਆਰ ਮਿਲੇ, ਹਰ ਪਾਸੇ ਸਤਿਕਾਰ ਮਿਲੇ। ਤੇਰੀ ਕਿਰਪਾ ਨਾਲ ਪਿਆਰ ਮਿਲੇ, ਹਰ ਪਾਸੇ ਸਤਿਕਾਰ ਮਿਲੇ। ਹੋਰ ਕੀ ਮੰਗੀਏ ਦੱਸ ਤੇਥੋਂ, ਸਭ ਕੁਝ ਮੰਗਦਿਆਂ ਸਾਰ ਮਿਲੇ। ਸਭ ਕੁਝ ਮੰਗਦਿਆਂ ਸਾਰ ਮਿਲੇ, ਸਭ ਕੁਝ ਮੰਗਦਿਆਂ ਸਾਰ ਮਿਲੇ। ਰਹਿਮਤਾਂ ਤੂੰ।